ਗੋਰਾਇਆਂ ਦੇ ਕ੍ਰਾਂਤੀਕਾਰੀ, ਗੋਰਾਇਆਂ ਦੇ ਇਨਕਲਾਬੀ ਲੋਕ, ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੰਨੀ ਭਾਰੀ ਗਿਣਤੀ 'ਚ ਮਾਨ ਸਨਮਾਨ ਦੇਣ ਆਏ ਹੋ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ, ਰਿਣੀ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਦਿਨ 8 ਰਹਿ ਗਏ। 8 ਦਿਨਾਂ ਬਾਅਦ ਤੁਸੀਂ ਫੈਸਲਾ ਕਰਨਾ ਹੈ ਕਿ ਪੰਜਾਬ ਜਿਹੜਾ ਹੈ, ਉਹ ਕਿਹੜੀ ਦਿਸ਼ਾ ਵੱਲ ਜਾਊਗਾ, ਦੇਸ਼ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ। ਇੱਕ ਰਾਹ ਤਾਂ ਜਾਂਦਾ ਤਾਨਾਸ਼ਾਹੀ ਨੂੰ, ਇੱਕ ਰਾਹ ਜਾਂਦਾ ਹੰਕਾਰ ਨੂੰ, ਤਾਨਾਸ਼ਾਹੀ ਨੂੰ, ਹੰਕਾਰ ਨੂੰ, ਤੇ ਨਾਲ ਨਾਲ ਸੰਵਿਧਾਨ ਦੇ ਖਤਰੇ 'ਚ ਪਾਉਣ ਨੂੰ। ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਅੱਜ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ। ਸੋ ਵੀਰੋ, ਇੱਕ ਰਾਹ ਜਾਂਦਾ ਜਿਹੜਾ ਵਿਕਾਸ ਵੱਲ ਨੂੰ ਜਾਂਦਾ ਹੈ, ਵਧੀਆ ਸਕੂਲਾਂ ਵੱਲ ਨੂੰ ਜਾਂਦਾ ਹੈ, ਵਧੀਆ ਹਸਪਤਾਲਾਂ ਵੱਲ ਨੂੰ ਜਾਂਦਾ ਹੈ, ਬਿਜਲੀ ਮੁਫਤ ਵੱਲ ਨੂੰ ਜਾਂਦਾ ਹੈ, ਉਹ ਨਾਲ ਰਾਸ਼ਨ ਵੱਲ ਨੂੰ ਜਾਂਦਾ ਹੈ ਔਰ ਗਰੀਬਾਂ ਨੂੰ ਪੜ੍ਹਾਉਣ ਵੱਲ ਨੂੰ ਜਾਂਦਾ, ਗਰੀਬਾਂ ਦੇ ਬੱਚਿਆਂ ਨੂੰ ਅਫਸਰ ਲਾਉਣ ਵੱਲ ਨੂੰ ਜਾਂਦਾ ਹੈ। ਤੁਸੀਂ ਚੁਣਨਾ ਕਿਹੜਾ ਰਾਹ ਤੁਹਾਨੂੰ ਚੰਗਾ ਲੱਗਦਾ ਹੈ। ਆਪਣਾ ਮਸ਼ੀਨ ਤੇ ਬਟਨ ਪਵਨ ਜੀ ਦਾ ਕਿੰਨਵੇਂ ਨੰਬਰ ਤੇ ਹੈ? ਚੌਥੇ ਨੰਬਰ ਤੇ ਮਸ਼ੀਨ ਤੇ ਬਟਨ ਹੈ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਵੀਰੋ, ਜਦੋਂ 13-0 ਹੋ ਗਿਆ 4 ਤਰੀਕ ਨੂੰ, ਉਸ ਤੋਂ ਬਾਅਦ ਪਵਨ ਟੀਨੂ ਨੇ ਤਾਂ ਜ਼ਿੰਮੇਵਾਰੀ ਨਿਭਾਉਣੀ ਨਿਭਾਉਣੀ ਹੈ, ਮੇਰੀ ਵੀ ਜ਼ਿੰਮੇਵਾਰੀ ਸ਼ੁਰੂ ਹੋ ਜਾਊਗੀ, ਕਿਉਂਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ, ਆਪਾਂ ਆਰਾਮ ਨਾਲ ਕੰਮ ਕਰਾਂਗੇ। ਬਹੁਤ ਕੁਝ ਕਰਨ ਵਾਲਾ ਪਿਆ ਹੈ। ਹਰੇਕ ਸ਼ਹਿਰ ਦੇ ਸੀਵਰੇਜ ਪਏ ਨੇ ਖਰਾਬ, ਪਿੰਡਾਂ ਦੇ ਟੋਭੇ ਖਰਾਬ ਪਏ ਨੇ। ਮੈਂ ਕਹਿੰਦਾ ਬਹੁਤ ਕੁਝ ਕਰਨ ਵਾਲਾ ਪਿਆ ਹੈ। ਉਹਦੇ ਵਾਸਤੇ ਮੈਨੂੰ ਤੁਸੀਂ ਸ਼ਕਤੀ ਦਿਓ, 13 ਬੰਦੇ ਇੱਥੋਂ ਜਿਤਾ ਕੇ ਭੇਜੋ। ਦਿੱਲੀ ਚੋਂ ਸਾਰੀਆਂ ਸੀਟਾਂ ਜਿੱਤ ਰਹੀ ਆਮ ਆਦਮੀ ਪਾਰਟੀ, ਕੁਰੂਕਸ਼ੇਤਰ ਤੋਂ ਜਿੱਤ ਰਹੇ ਹਾਂ, ਗੁਜਰਾਤ ਚੋਂ ਜਿੱਤ ਰਹੇ ਹਾਂ। ਵੀਰੋ, ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨਹੀਂ ਆ ਰਹੀ, ਸੈਂਟਰ 'ਚ ਵੀ ਤੁਹਾਡੀ ਸਰਕਾਰ ਆ ਰਹੀ ਹੈ। ਫਿਰ ਡਬਲ ਸਹਾਰਾ ਹੋ ਜਾਊਗਾ। ਫਿਰ ਜਦੋਂ ਪਵਨ ਟੀਨੂ ਵਰਗੇ ਜਾ ਕੇ ਉੱਥੇ ਗੂੰਜਣਗੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊ ਪੰਜਾਬ ਦੇ ਹੱਕ ਦਾ ਕੋਈ ਪੈਸਾ ਵੀ ਰੋਕ ਸਕੇ ਜਾਂ ਪੈਸਾ ਜਿਹੜਾ ਹੈ ਉਹ ਉੱਤੇ ਪਾਬੰਦੀ ਲਾ ਸਕੇ। ਸੋ ਤਾਂ ਕਰਕੇ ਮੈਂ ਅੱਜ ਦੁਆਬੇ ਚ ਆਇਆ। ਇਹ ਤੋਂ ਬਾਅਦ ਮੈਂ ਨਕੋਦਰ ਜਾਣਾ ਹੈ, ਫਿਰ ਮੈਂ ਜਲੰਧਰ ਕੈਂਟ ਜਾਣਾ ਹੈ, ਫਿਰ ਮੈਂ ਆਦਮਪੁਰ ਜਾਣਾ ਹੈ, ਉਸ ਤੋਂ ਬਾਅਦ ਕੱਲ੍ਹ ਨੂੰ ਉਧਰ ਭੁਲੱਥ ਜਾਣਾ ਹੈ, ਨਾਲ ਡੇਰਾ ਬਾਬਾ ਨਾਨਕ ਜਾਣਾ ਹੈ, ਫਤਿਹਗੜ੍ਹ ਚੂੜੀਆਂ ਜਾਣਾ ਹੈ। ਜਿੱਥੇ ਕਹੋਗੇ ਉੱਥੇ ਜਾਊਂਗਾ ਮੈਂ, ਨਾ ਥੱਕਦਾ ਨਾ ਅੱਕਦਾ, ਨਾ ਆਪਣੇ ਤੇ ਗਰਮੀ ਦਾ ਅਸਰ ਹੈ। ਆ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਹੈ, ਕਹਿੰਦੇ ਧੁੱਪ ਲੱਗਦੀ ਹੈ। ਵੀਰੋ, ਐ ਨਹੀਂ ਹੁੰਦਾ ਹੁੰਦਾ।
ਕੰਮ ਇਹ ਟੈਂਪਰੇਚਰ ਪੁੱਛ ਕੇ ਨਹੀਂ ਜਾਈਦਾ ਹੁੰਦਾ। ਇਹ ਲੋਕ ਜਦੋਂ ਤੁਹਾਡੇ ਨਾਲ ਧੁੱਪੇ ਖੜੇ ਨੇ, ਤੁਸੀਂ ਕਿਉਂ ਨਹੀਂ ਖੜ ਸਕਦੇ? ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ, ਅਫਸਰ ਬਣਾਵਾਂਗੇ, ਗਰੀਬੀਆਂ ਚੱਕ ਦੇਣਗੇ ਉਹ। ਵੀਰੋ, ਹੁਣ ਤੱਕ ਦੇਖ ਲਓ, ਬਿਜਲੀ ਦੇ ਬਿੱਲ 90% ਘਰਾਂ ਨੂੰ ਆਉਂਦੇ ਨਹੀਂ। ਬਿਜਲੀ ਦੇ ਬਿੱਲ ਤਾਂ ਨਹੀਂ ਆਉਂਦੇ? ਜੇ ਮੈਂ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਫਿਰ ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦੇ ਦਿਓ, ਠੀਕ ਹੈ? ਵਾਹ ਜੀ, 2 ਲੱਖ ਵੋਟ ਤੇ ਜੀ, 2 ਲੱਖ ਵੋਟ ਤੇ, ਵਾਹ ਜੀ। ਇਹ ਰੱਬ ਪਰਮਾਤਮਾ ਜਿਹੜਾ ਉਹ ਜਨਤਾ 'ਚ ਹੀ ਵਸਦਾ ਹੁੰਦਾ ਹੈ। ਲੈ ਹੋ ਗਏ ਲੋਕਾਂ ਦੇ ਬਚਨ। ਸੋ ਆਹ ਪਿਆਰ ਹੈ ਵੀਰੋ, ਜਿਹੜਾ ਨਹੀਂ ਮਿਲਦਾ ਹੋਰ ਕਿਸੇ ਨੂੰ। ਇਹ ਤੁਸੀਂ ਪਿਆਰ ਦਿੰਦੇ ਹੋ, ਆਹ ਫੁੱਲਾਂ ਨਾਲ ਗੱਡੀਆਂ ਭਰ ਦਿੰਦੇ ਹੋ। ਉਹ ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਭਾਜਪਾ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਉਹਨਾਂ ਦਾ ਕੋਈ ਆਪਣੇ ਨਾਲ ਮੁਕਾਬਲਾ ਨਹੀਂ ਵੀਰੋ, ਉਹਨਾਂ ਤਾਂ ਲੁੱਟਿਆ ਹੋਇਆ ਹੈ, ਉਹਨਾਂ ਤਾਂ ਲੁੱਟਿਆ ਆਪਾਂ ਨੂੰ। ਸੋ ਤਾਂ ਕਰਕੇ ਸੋ ਅੱਜ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਜੇ ਇਹ ਆ ਗਏ ਵੀਰੋ, ਸੰਵਿਧਾਨ ਬਦਲ ਦੇਣਗੇ, ਖਤਮ ਕਰ ਦੇਣਗੇ, ਵੋਟਾਂ ਨਹੀਂ ਪੈਣੀਆਂ ਮੁੜ ਕੇ ਦੇਸ਼ 'ਚ ਕਦੇ। ਇਹ ਸਿੱਧਾ ਡਾਇਰੈਕਟ ਸਿਸਟਮ ਕਰ ਦੇਣਗੇ ਤਾਨਾਸ਼ਾਹੀ ਵਾਲਾ। ਸੋ ਇਸ ਗੱਲ ਲਈ ਮੇਰੇ ਨਾਲ ਹਿੰਮਤ ਹੋ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿਓਗੇ ਜੀ? ਹੈਂ ਜੀ, ਹੈਂ ਜੀ, ਕਿੱਕਲੀ ਸੁਣ ਤਾਂ ਲਈ ਹੁਣ, ਨਾਲੇ ਯਾਦ ਆ ਸਾਰੀ। ਉਹਦਾ ਅਕਾਲੀ ਦਲ ਦਾ ਹਾਲ ਦੱਸਿਆ ਉਹ 'ਚ ਤਾਂ। ਉਹ ਤਾਂ ਬੀਬਾ ਜੀ ਕਿੱਕਲੀ ਪਾ ਰਹੇ ਨੇ ਕਿ ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ ਤੇ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਤੇ ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ।
ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਆ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲਿਆ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਹੌਲੀ ਜਾਇਓ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਵੀ ਨੇ, ਛੋਟੇ ਬੱਚੇ ਨੇ, ਬਜ਼ੁਰਗ ਨੇ। ਬਹੁਤ ਬਹੁਤ ਧੰਨਵਾਦ।